ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਹੁਣ ਇਸ ਟਾਈਮ ਆਏ ਹੋਏ ਆ ਇਸ ਏਰੀਆ ਦੇ ਵਿੱਚ, ਭਾਖੜਾ ਨੰਗਲ ਦਾ ਏਰੀਆ, ਤੇ ਇੱਥੇ ਤੁਸੀਂ ਦੇਖ ਸਕਦੇ ਆ ਵੀ ਇਹ ਸਾਰਾ ਹੀ ਬਾਜ਼ਾਰ ਜਿਹੜਾ ਹੈਗਾ ਉਹ ਮੱਛੀ ਦਾ ਬਾਜ਼ਾਰ ਹੈਗਾ। ਇਹ ਪਾਣੀ ਦੇ ਵਿੱਚ ਨਾਲ ਹੀ ਜਿਹੜਾ ਹੈਗਾ ਨਦੀ ਦਰਿਆ ਜਿਹੜਾ ਵਗ ਰਿਹਾ, ਤੇ ਇਹਦੇ ਵਿੱਚ ਜਿਹੜੀ ਹੈ ਫਿਸ਼ ਇਹਦੇ ਇੱਥੋਂ ਜਿਹੜੀ ਲੈ ਕੇ ਤੇ ਇਹ ਫਿਸ਼ ਜਿਹੜੀ ਹੈ ਇਹ ਫਰਾਈ ਕਰਦੇ ਆ ਜਾਂ ਜੋ ਵੀ ਇਹਨਾਂ ਦੀ ਪ੍ਰੈਪਰੇਸ਼ਨ ਹੈਗੀ ਹੈ। ਤੇ ਇਹ ਤੁਸੀਂ ਦੇਖ ਸਕਦੇ ਆ ਆਪਣੇ ਪਿੱਛੇ ਸਾਰਾ ਇਹ ਮੱਛੀ ਬਾਜ਼ਾਰ ਹੀ ਹੈ। Oh my God. ਦੇਖੀ ਫਿਸ਼ ਦੇਖੀ, ਇਹ ਪਕੌੜੇ, ਫਿਸ਼ ਪਕੌੜੇ ਹੈਗੇ ਬਣੇ ਹੋਏ ਤਰ੍ਹਾਂ ਤਰ੍ਹਾਂ ਦੇ, ਤੇ ਇੱਥੇ ਲੋਕ ਜਿਹੜੇ ਬੈਠ ਕੇ ਤੇ ਇਹ ਜਿਹੜੀ ਫਿਸ਼ ਹੈ, ਓ ਮਾਈ ਗॉड, ਆਹ ਦੇਖੋ, ਇਹ ਕਿਹੜੀ ਮੱਛੀ ਹੈ?
ਸਿਲਵਰ ਜੀ।
ਸਿਲਵਰ।
ਸਿਲਵਰ।
ਅੱਛਾ, ਫੋਟੋ ਬਣਾਉਣੀ। ਹਾਂਜੀ, ਤੁਸੀਂ ਕਿੰਨੇ ਚਿਰ ਤੋਂ ਇੱਥੇ ਮੱਛੀ ਦਾ ਕਰਦੇ ਪਏ ਹੋ?
ਮੈਨੂੰ 10 ਸਾਲ ਹੋ ਗਏ।
ਅੱਛਾ, ਇੱਥੇ ਹੀ ਹੈ।
ਹਾਂਜੀ।
ਕਾਫੀ ਗਾਹਕ ਆਉਂਦੇ ਇੱਥੇ ਮੱਛੀ ਖਾਣ ਵਾਸਤੇ ਸਪੈਸ਼ਲੀ।
ਹਾਂਜੀ ਹਾਂਜੀ।
ਫਿਰ ਤੁਸੀਂ ਇਹ ਮੱਛੀ ਜਿਹੜੀ ਹੈ ਕਿੱਦਾਂ, ਮਤਲਬ ਦਰਿਆ ਚੋਂ ਲੈਂਦੇ ਆ?
ਸ਼ਿਕਾਰੀ ਫੜਦੇ ਆ ਤੇ ਰਾਤ।
ਫਰੈਸ਼ ਫੜਦੇ ਆ ਤੇ ਫਿਰ ਤੁਸੀਂ ਉਹਨੂੰ ਬਣਾਉਂਦੇ ਆ।
ਹਾਂ, ਫਰੈਸ਼।
ਇਹ ਹੈਗੀ ਸਿਲਵਰ, ਤੇ ਇਹ ਕਿਹੜੀ ਹੈ?
ਫਰੈਸ਼। ਆ ਵੀ ਸਿਲਵਰ ਹੀ ਹੈ।
ਅੱਛਾ, ਸਿਲਵਰ। ਇਹ ਚੰਗੀ ਮੱਛੀ?
ਆਹ ਸੰਘਾੜਾ ਹੈ।
ਅੱਛਾ, ਸੰਘਾੜਾ ਮੱਛੀ, ਠੀਕ ਹੈ। ਡਿਫਰੈਂਟ ਡਿਫਰੈਂਟ ਮੱਛੀਆਂ ਦਾ ਇੱਕ ਕਿਸਮ ਜੀ। ਇਹ ਤੁਸੀਂ ਦੇਖ ਰਹੇ ਆ ਵੀ ਇੱਥੇ ਤਰ੍ਹਾਂ ਤਰ੍ਹਾਂ ਦੇ ਮੱਛੀਆਂ ਦੇ ਪੂਰੇ ਮਾਰਕੀਟ ਜਿਹੜੀ ਹੈ ਇਹ, ਇਹਦੇ ਵਿੱਚ ਮੱਛੀਆਂ ਜਿਹੜੀਆਂ ਲੱਗੀਆਂ ਹੋਈਆਂ। ਤੇ ਤੁਸੀਂ ਜੀ ਕਦੋਂ ਤੋਂ ਆ ਰਹੇ ਹੋ ਇੱਥੇ Bhakra dam ਦੀ ਮੱਛੀ ਖਾਣ?
ਇਹ ਜੀ ਸਾਨੂੰ ਤਾਂ ਘੱਟ ਤੋਂ ਘੱਟ 40 ਸਾਲ ਹੋ ਗਏ ਜੀ।
ਅੱਛਾ, 40 ਸਾਲ ਤੋਂ ਤੁਸੀਂ ਮੱਛੀ ਖਾ ਰਹੇ
ਮੱਛੀ ਬਹੁਤ ਵਧੀਆ ਇੱਥੋਂ ਪਿੱਛੋਂ ਫੜਦੇ ਆ ਤੇ ਇੱਥੇ ਬਣਾਉਂਦੇ।
ਹੋ। ਹਾਂ। ਹਾਂਜੀ, ਤੁਸੀਂ ਪੁਲਿਸ 'ਚ ਆ ਜੀ?
ਹਾਂਜੀ, ਮੈਂ ਸੈਂਟਰ ਪੁਲਿਸ 'ਚ।
ਅੱਛਾ, ਠੀਕ ਹੈ ਜੀ, ਠੀਕ ਹੈ, ਤਾਂ ਹੀ ਤੁਸੀਂ ਇੱਥੇ ਮੱਛੀ ਖਾਣ ਆਉਂਦੇ ਹੋ, ਹੈਂ?
ਹਾਂਜੀ।
ਇਹ ਜੋੜੀ ਨੂੰ 38 ਸਾਲ ਹੋ ਗਏ। ਚਲੋ ਠੀਕ ਹੈ। ਅੱਛਾ ਜੀ, ਇਹ ਜੋੜਾ ਜਿਹੜਾ ਇਹ ਕਿੱਥੋਂ ਦਾ?
ਇਹਨਾਂ ਨੂੰ ਜੀ 40 ਸਾਲ ਹੋ ਗਏ ਜੀ।
ਓਹੋ ਹੋ, 40 ਸਾਲ।
ਨਹੀਂ, 40 ਨਹੀਂ, 40 ਤਾਂ ਇਹਨਾਂ ਨੂੰ ਮੱਛੀ ਖਾਂਦੇ ਨੂੰ ਹੋਏ ਆ।
ਹਾਂਜੀ। ਅੱਛਾ।
ਉਦਾਂ ਇਹਨਾਂ ਨੂੰ 60 ਸਾਲ ਹੋ ਗਏ ਵੈਸੇ।
ਓ ਮਾਈ ਗॉड। ਅੱਛਾ, ਤੁਸੀਂ ਇੱਥੋਂ ਦੇ ਰਹਿਣ ਵਾਲੇ ਆ ਤੇ ਤੁਸੀਂ ਹਮੇਸ਼ਾ ਇੱਥੇ ਆ ਕੇ ਮੱਛੀ ਖਾਂਦੇ ਹੋ?
ਹਾਂਜੀ ਸਰ। ਹਾਂਜੀ।
ਵਾਹ ਜੀ ਵਾਹ।
ਇਹ ਇੱਥੇ ਵੀ ਖਾਂਦੇ ਜੀ, ਉਹ ਪਹਾੜੀ ਦੇ ਉੱਪਰ ਜਾ ਕੇ ਵੀ ਖਾਂਦੇ। ਉਹ ਸਾਹਮਣੇ ਇੱਕ ਪਹਾੜੀ ਹੈ ਜੀ, ਉਹ ਦੇਖੋ, ਇਹ ਉਹ ਪਹਾੜੀ ਜਿਹਦੇ ਤੇ ਧੁੱਪ ਲੱਗੀ ਆ, ਉਹ ਦੇਖੋ ਸਾਹਮਣੇ।
ਅੱਛਾ, ਉਹ ਕਿਹੜੀ ਪਹਾੜੀ ਜਿੱਥੇ? ਓਹੋ ਹੋ, ਓ ਮਾਈ ਗॉड, ਉਹ ਵਾਲੀ ਉੱਚੀ ਸੀ ਪਹਾੜੀ ਜਿਹੜੀ।
ਹਾਂਜੀ, ਉਹ ਪਹਾੜੀ ਦੇ ਉੱਪਰ ਮੱਛੀ ਬਹੁਤ ਵਧੀਆ ਮਿਲਦੀ ਹੈ।
ਓਕੇ, ਇਹ Bhakra dam ਦਾ ਏਰੀਆ ਭਾਖੜਾ?
ਇਹ ਪੂਰਾ ਭਾਖੜਾ ਜੀ।
ਅੱਛਾ, ਠੀਕ ਹੈ, ਠੀਕ ਹੈ, ਠੀਕ।
ਮੱਛੀ ਜੀ ਅੱਜ ਤੋਂ ਜਿਹੜੀ 40 ਸਾਲ ਪਹਿਲਾਂ ਖਾਂਦੇ ਸੀ, ਸੇਮ ਉਦਾਂ ਦਾ ਟੇਸਟ ਹੈ।
ਅੱਛਾ, ਬਹੁਤ ਵਧੀਆ।
ਮੱਛੀ ਬਹੁਤ ਵਧੀਆ। ਇੱਥੇ ਜਿੰਨੀਆਂ ਵੀ ਦੁਕਾਨਾਂ ਸਾਰਿਆਂ ਦੀ ਮੱਛੀ ਜਿਹੜੇ ਇਹਨਾਂ ਦੇ ਜਿਹੜੇ ਰੈਸਪੀ ਸਾਰਿਆਂ ਦੀ ਬਹੁਤ ਵਧੀਆ ਹੈ।
ਹਰ ਇੱਕ ਦੀ ਬਹੁਤ ਵਧੀਆ ਹੈ।
ਹਾਂਜੀ, ਹਰੇਕ ਕਿਸੇ ਦੀ ਮਾੜੀ ਮੱਛੀ ਨਹੀਂ ਹੈ, ਸਭ ਬਹੁਤ ਟੇਸਟੀ ਮੱਛੀ।
ਸੋ ਤੁਸੀਂ ਵੀ ਆ ਕਿਸ ਤਰ੍ਹਾਂ ਦੀ ਜੀ, ਕਿਸ ਤਰ੍ਹਾਂ ਦੀ ਲੱਗੀ ਮੱਛੀ? ਹਾਂਜੀ, ਕਿਸ ਤਰ੍ਹਾਂ ਦਾ ਤੁਸੀਂ ਆਪਣੇ ਵਿਚਾਰ ਦਿਓ? ਪਲੇਟਾਂ ਤੁਸੀਂ ਖਤਮ ਕਰਤੀਆਂ ਸਾਰੀਆਂ, ਚਟਮ ਕਰ ਗਏ ਤੁਸੀਂ।
ਹਾਂਜੀ।
ਕਿਸ ਤਰ੍ਹਾਂ ਦਾ ਲੱਗਾ?
ਮੱਛੀ ਇੱਥੋਂ ਦੀ ਹਮੇਸ਼ਾ ਹੀ ਵਧੀਆ ਹੁੰਦੀ ਜੀ, ਜੋ ਜਿੱਥੋਂ ਮਰਜ਼ੀ ਤੁਸੀਂ ਖਾ ਲਓ, ਸਾਰੀਆਂ ਦੁਕਾਨਾਂ ਇਕੁਅਲ ਹੈ।
ਅੱਛਾ।
ਹਾਂ, ਮੱਛੀ ਸਾਰੀ ਵਧੀਆ ਹੈ।
ਠੀਕ ਹੈ।
ਦੇਖੋ ਜੀ, ਮੱਛੀ ਜੇ ਖਾਣੀ ਹੋਵੇ ਤਾਂ ਭਾਖੜਾ ਆਵੇ ਬੰਦਾ। ਭਾਖੜੇ ਦੀ ਮੱਛੀ ਤਾਂ ਕਹਿੰਦਾ ਵੀ ਗਲੇ 'ਚ ਖੁਰਦੀ ਜਾਂਦੀ ਹੈ, ਖੁਰਦੀ।
ਅੱਛਾ, ਮਤਲਬ ਤੁਹਾਨੂੰ ਬਹੁਤ ਵਧੀਆ ਲੱਗੀ?
ਬਹੁਤ ਜ਼ਿਆਦਾ ਵਧੀਆ ਪੱਕੀ, ਅਸੀਂ ਤਾਂ ਹੀ ਜੀ ਇੰਨੀ ਦੂਰੋਂ ਆਏ।
ਆਹ ਦੁਕਾਨ ਹੈ ਜੀ ਇੱਧਰ ਲੇਕ ਵਿਊ। ਭਾਜੀ ਦਾ ਕੀ ਨਾਂ ਭਾਜੀ ਤੁਹਾਡਾ?
ਲੇਕ ਵਿਊ।
ਤੁਹਾਡਾ ਨਾਂ ਕੀ ਹੈ ਜੀ?
ਅਜੇ ਕੁਮਾਰ।
ਅਜੇ ਕੁਮਾਰ ਦੀ ਮੱਛੀ ਜ਼ਰੂਰ ਖਾਇਓ ਆ ਕੇ।
ਤੇ ਇਹ ਜਿਹੜੇ ਆਪਣੇ ਇੱਥੇ ਕੋਈ ਗਾ ਕੌਣ ਰਿਹਾ ਸੀਗਾ, ਮਤਲਬ ਕੋਈ ਗੁੰਗੁਣਾ ਰਿਹਾ?
ਉਹ ਇੱਥੇ ਗੁਣਗੁਣਾ ਰਹੇ ਸੀਗੇ ਜੀ, ਆਪਣਾ ਜਿਹੜੇ ਫਿਸ਼ ਫਰਾਈ ਕਰਦੇ ਆ ਨਾ, ਇਹ ਭਾਜੀ ਗੁਣਗੁਣਾ ਰਹੇ ਸੀਗੇ, ਅਸੀਂ ਵੀ ਸੁਣ ਕੇ ਹੈਰਾਨ ਹੋ ਗਏ। ਤੇ ਆਜੋ ਤੁਹਾਨੂੰ ਦਰਸ਼ਨ ਕਰਾਈਏ।
ਬਹੁਤ ਅੱਛਾ ਗਾਣਾ।
ਹਾਂਜੀ, ਬਹੁਤ ਹੀ ਆਵਾਜ਼ ਆ ਰਹੀ ਸੀ, ਬਹੁਤ ਵਧੀਆ।
ਸਾਨੂੰ ਫੁੱਲ ਚਾਹੀਦਾ।
ਬੇਜਾਨੀਆਂ ਬੇ ਢੋਲਣਾ, ਤੂੰ ਵੀ ਸਿੱਖ ਕਦੇ ਦੁੱਖ ਸੁੱਖ ਬੋਲਣਾ, ਤੇਰੇ ਬਿਨਾ ਨਹੀਂ ਲੱਗਦਾ ਦਿਲ ਮੇਰਾ ਢੋਲਣਾ, ਤੇਰੇ ਬਿਨਾ ਨਹੀਂ ਲੱਗਦਾ ਦਿਲ ਮੇਰਾ ਢੋਲਣਾ। ਪੁੱਛ ਕਾਲੇ ਬੱਦਲਾਂ ਨੂੰ, ਸੀਨੇ ਵਿੱਚ ਅੱਗ ਲਾ ਕੇ ਲੰਘ ਗਈਆਂ ਕਈ ਬਰਸਾਤਾਂ। ਤੁਰ ਗਏ ਓ ਸੱਜਣਾ ਨੀਂਦਰਾਂ ਖੋ ਕੇ, ਜਾਗ ਕੇ ਕੱਟੀਆਂ ਰਾਤਾਂ। ਆ ਵੀ ਜਾ ਨਾ ਸਤਾ ਵਾਸਤਾ ਪਿਆਰ ਦਾ, ਇਹ ਰੁੱਤਾਂ ਸੋਹਣਿਆ ਮੁੜਨੀਆਂ ਜਾਣੀਆਂ, ਤੇਰੇ ਬਿਨਾਂ ਨਹੀਂ ਲੱਗਦਾ ਦਿਲ ਮੇਰਾ ਢੋਲਣਾ ਹੈ, ਤੇਰੇ ਬਿਨਾਂ ਨਹੀਂ ਲੱਗਦਾ ਦਿਲ ਮੇਰਾ ਢੋਲਣਾ।
ਬਹੁਤ ਸੋਹਣੇ, ਬਹੁਤ ਸੋਹਣੇ ਭਾਜੀ, ਬਹੁਤ ਸੋਹਣੇ।
Very nice.
ਕਮਾਲ ਹੈ।
Really appreciate.
ਬਹੁਤ ਸੋਹਣਾ ਜੀ, ਬਹੁਤ ਵੈਰੀ ਨਾਈਸ, ਵੈਰੀ ਨਾਈਸ।
ਵਾਹ।
ਬਹੁਤ ਵਧੀਆ, ਕੀ ਬਾਤ ਹੈ, ਬਹੁਤ ਵਧੀਆ ਲੱਗਾ।
ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ, ਮੈਂ ਜੋ ਵੀ ਜੂਨ ਹੰਢਾਵਾਂ, ਮੇਰਾ ਦੇਸ਼ ਹੋਵੇ ਪੰਜਾਬ,
ਵਾਹ ਜੀ ਵਾਹ।
ਓਹ, ਵੈਰੀ
ਮੇਰਾ ਦੇਸ਼ ਹੋਵੇ ਪੰਜਾਬ।
Very nice, very nice.
ਕਈ ਸੂਰਮਿਆਂ ਤੇ ਸਰਦਾਰਾਂ ਦੀ, ਕਈ ਸੂਫੀ ਸੰਤ ਫਕੀਰਾਂ ਦੀ, ਇਹ ਧਰਤੀ ਆਸ਼ਿਕ ਲੋਕਾਂ ਦੀ, ਕਈ ਰਾਂਝੇ ਤੇ ਕਈ ਹੀਰਾਂ ਦੀ।
ਓਏ ਹੋਏ ਹੋਏ ਹੋਏ। ਕਮਾਲ, ਕਮਾਲ।
ਇਹ ਇੱਧਰ ਅਜੇ ਨਾ ਪੈਗ ਲਾਇਆ ਨਾ ਕੁਛ, ਐਸੀ ਗੱਲੀਆਂ ਰੋਡ ਕੇ।
ਵਧੀਆ ਬਾਈ, ਬਹੁਤ ਫਾਈਨ ਹੈ, ਬਹੁਤ।
ਕਮਾਲ ਦੀ ਗੱਲ ਹੈ। ਸਾਡਾ ਵੀ ਇੱਕ ਯਾਰ ਹੈ, ਉਹਦੀ ਆਵਾਜ਼ ਸੁਣ ਕੇ ਸ਼ੇਰ ਫੀਲ ਹੋਇਆ। ਇੱਧਰ ਆ ਗਏ।
ਦੇਖੋ ਕਿੱਥੋਂ ਖਿੱਚ ਕੇ ਆਏ ਹੋ।
ਸੋ ਕਾਫੀ ਜ਼ਿਆਦਾ ਵਧੀਆ ਇੱਥੇ ਜਿਹੜਾ ਹੈਗਾ ਸੈਟਿੰਗ ਹੈਗੀ ਹੈ। ਸਾਰਾ ਹੀ ਬਾਜ਼ਾਰ ਜਿਹੜਾ ਇਹ ਫਿਸ਼ ਬਾਜ਼ਾਰ ਹੈਗਾ। ਸੋ ਬਹੁਤ ਸਾਰੇ ਗਾਹਕ ਜਿਹੜੇ ਆ ਇੱਥੇ ਇੰਜੋਏ ਕਰ ਰਹੇ ਆ ਤੇ ਵੈਜੀਟੇਰੀਅਨ ਲਈ ਜਿਹੜਾ ਹੈਗਾ ਇੱਥੇ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਆ ਵੀ ਵੈਜੀਟੇਰੀਅਨ ਲਈ ਵੀ ਇੱਥੇ ਹੈਗਾ ਇੰਤਜ਼ਾਮ ਹੈ। ਸੋ ਜਰੂਰ ਜਦੋਂ ਵੀ ਤੁਸੀਂ ਭਾਖੜੇ ਆਓ ਤੇ ਜਰੂਰ ਜਿਹੜਾ ਇਸ ਮੱਛੀ ਨੂੰ, ਫਰੈਸ਼ ਮੱਛੀ ਜਿਹੜੀ ਹੈ, ਉਹਨੂੰ ਇੰਜੋਏ ਕਰੋ। ਓਕੇ ਜੀ, ਸਤਿ ਸ਼੍ਰੀ ਅਕਾਲ।